ਨਹੀਂ ਫੜੂੰਗੀ, ਕਿਉਂਕਿ ਮੇਰੇ ਕੋਲੇ ਜਗ੍ਹਾ ਨਹੀਂ ਹੈ ਨੈਗੇਟਿਵ ਚੀਜ਼ਾਂ ਦੇ ਲਈ। ਮੇਰੇ ਕੋਲੇ ਪੋਜ਼ਿਟਿਵ ਹੀ ਹੋਏ, ਇਹੀ ਮੈਨੂੰ ਪਸੰਦ ਆ। ਔਰ ਪ੍ਰਭੂ ਦੀ ਵੀ ਇਹੀ ਇੱਛਾ ਆ ਕਿ ਅਸੀਂ ਉਹਦੀਆਂ ਭਲਾਈਆਂ ਨੂੰ ਦੇਖੀਏ, ਬਜਾਏ ਇਹਦੇ ਕਿ ਸਾਡੀ ਜ਼ਿੰਦਗੀ 'ਚ ਬੁਰਾ ਕੀ ਆ। ਪਰ ਮੈਂ ਪ੍ਰਭੂ ਜੀ ਦਾ ਧੰਨਵਾਦ ਕਰਦੀ ਹਾਂ, ਮੇਰੀ ਜ਼ਿੰਦਗੀ 'ਚ ਪ੍ਰਭੂ ਨੇ ਇੱਕ ਵੀ ਚੀਜ਼ ਬੁਰੀ ਨਹੀਂ ਰੱਖੀ। ਇਹ ਪਰਮੇਸ਼ਵਰ ਜੀ ਦੀ ਮਹਿਮਾ ਹੈ। ਪ੍ਰਭੂ ਜੀ ਨੇ ਸਭ ਕੁਝ ਪਰਫੈਕਟ ਦਿੱਤਾ, ਉੱਤਮ ਦਿੱਤਾ ਹੈ ਪ੍ਰਭੂ ਨੇ। ਸਿਰਫ ਸਾਨੂੰ ਦੇਖਣ ਵਾਲੀ ਅੱਖ ਜਿਹੜੀ ਆ ਉਹਨੂੰ ਖੋਲਣ ਦੀ ਜ਼ਰੂਰਤ ਆ, ਪਹਿਚਾਨਣ ਵਾਲੀ ਅੱਖ ਜਿਹੜੀ ਆ ਉਹ ਖੋਲਣ ਦੀ ਜ਼ਰੂਰਤ ਆ। ਅਦਰਵਾਈਜ਼ ਤੁਹਾਡੇ ਚਾਰ ਚੁਫੇਰੇ ਪਰਮੇਸ਼ਵਰ ਜੀ ਨੇ ਬਲੇਸਿੰਗਸ ਰੱਖੀਆਂ ਆ ਔਰ ਬਹੁਤ ਸਾਰੀਆਂ ਬਲੇਸਿੰਗਸ ਰੱਖੀਆਂ ਆ। ਹਾਲੇਲੂਇਆ। ਸੋ ਜੇ ਆਪਾਂ ਦੇਖਦੇ ਆ, ਦਾਊਦ ਦੇ ਵੱਲ ਆਪਾਂ ਦੇਖਦੇ ਆ, ਜਦੋਂ ਦਾਊਦ ਗੋਲੀਅਤ ਨੂੰ ਮਾਰਨ ਦੇ ਲਈ ਨਿਕਲਿਆ ਹੋਣਾ ਆ, ਜੇ ਆਪਾਂ ਉਸ ਚੀਜ਼ ਨੂੰ ਫੀਲ ਕਰਕੇ ਦੇਖੀਏ, ਹੋ ਸਕਦਾ ਰਾਹ 'ਚ ਕਿੰਨੇ ਹੀ ਥਾਟਸ ਉਹਦੇ ਮਾਈਂਡ ਦੇ ਵਿੱਚ ਆਏ ਹੋਣ ਵੀ ਉਹ ਕਿੰਨਾ ਵੱਡਾ ਆ, ਉਹਨੇ ਅੱਗੇ ਇੰਨੀ ਵਾਰੀ ਲੋਕਾਂ ਨੂੰ ਮਾਰਿਆ ਆ, ਉਹ ਇੱਕ ਦੈਂਤ ਆ, ਮੌਨਸਟਰ ਆ, ਵੀ ਦਾਊਦ ਤੂੰ ਤਾਂ ਹਲੇ ਅੱਲ੍ਹੜ ਜਿਹਾ ਮੁੰਡਾ ਆ, ਤੂੰ ਕਿਵੇਂ ਉਹਨੂੰ ਜਿਹੜਾ ਆ ਉਹ ਹਰਾਊਂਗਾ, ਕਿੱਦਾਂ ਉਹਨੂੰ ਫੇਸ ਕਰੂੰਗਾ, ਕਿ ਕਰ ਵੀ ਸਕੂੰਗਾ ਕਿ ਨਹੀਂ, ਕਿਤੇ ਤੇਰੀ ਬੇਇੱਜ਼ਤੀ ਨਾ ਹੋ ਜਾਵੇ, ਉੱਠ ਤਾਂ ਪਿਆ ਆ, ਤੁਰ ਤਾਂ ਪਿਆ ਆ, ਤੇ ਨਾਲ ਵੀ ਨਹੀਂ ਹੈਲਪ ਕਰਨ ਦੇ ਲਈ ਕਿਸੇ ਨੂੰ ਲਿਆ। ਪਰ ਦਾਊਦ ਨੇ ਉਹਨਾਂ ਸਾਰੇ ਨੈਗੇਟਿਵ ਥਾਟਸ ਨੂੰ ਪਰੇ ਕੀਤਾ। ਆਏ ਤਾਂ ਜ਼ਰੂਰ ਹੋਣਗੇ, ਕਿਉਂਕਿ ਸ਼ੈਤਾਨ ਦੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਕਿ ਕਿਸੇ ਤਰੀਕੇ ਨਾਲ ਉਹ ਤੁਹਾਨੂੰ ਡਿਸਅਪੁਆਇੰਟ ਕਰੇ, ਨਿਰਾਸ਼ ਕਰੇ ਤੇ ਫਿਰ ਨਿਰਾਸ਼ਾ ਦੇ ਰਾਹੀਂ ਉਹ ਤੁਹਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇ। ਕਿਉਂਕਿ ਜਦੋਂ ਨਿਰਾਸ਼ਾ ਆਉਂਦੀ ਆ, ਸਾਡੀ ਅੱਧਿਓਂ ਜ਼ਿਆਦਾ ਜਿਹੜੀ ਐਨਰਜੀ ਆ, ਸਾਡਾ ਅੱਧਿਓਂ ਜ਼ਿਆਦਾ ਜਿਹੜਾ ਬਲ ਆ, ਨਿਰਾਸ਼ਾ ਉਹਨੂੰ ਸੱਕ ਕਰ ਲੈਂਦੀ ਆ, ਉਸ ਬਲ ਨੂੰ ਉਹ ਨਿਚੋੜ ਦਿੰਦੀ ਆ, ਚੂਸ ਲੈਂਦੀ ਆ ਤੇ ਅਸੀਂ ਉਸ ਐਨਰਜੀ ਨੂੰ ਗਵਾ ਦਿੰਦੇ ਆ ਜਿਸ ਐਨਰਜੀ ਦੇ ਨਾਲ ਅਸੀਂ ਫਤਿਹ ਨੂੰ ਪ੍ਰਾਪਤ ਕਰਨਾ ਹੁੰਦਾ ਆ। ਅਸੀਂ ਪਹਿਲਾਂ ਹੀ ਢੇਰੀ ਢਾਹ ਦਿੰਦੇ ਆ। ਪਰ ਦਾਊਦ ਨੇ ਉਸ ਹਰੇਕ ਨੈਗੇਟਿਵ ਥਾਟ ਨੂੰ ਕੈਂਸਲ ਕੀਤਾ, ਡੈਫੀਨਿਟਲੀ ਜ਼ਰੂਰ ਕੀਤਾ ਹੋਊਗਾ। ਔਰ ਜਦੋਂ ਦਾਊਦ ਉੱਥੇ ਵੀ ਪਹੁੰਚਿਆ ਤੇ ਉਹਨੇ ਗੋਲੀਅਤ ਦੀ ਹਾਈਟ ਵੱਲ ਨੂੰ ਆਪਣੀਆਂ ਅੱਖਾਂ ਨਹੀਂ ਲਾਈਆਂ ਕਿ ਕਿੰਨਾ ਉੱਚਾ ਆ, ਉਹਦੀ ਦੇਹ ਕਿੰਨੀ ਚੌੜੀ ਤੇ ਮਜ਼ਬੂਤ ਆ। ਉਹਨੇ ਉਸ ਚੀਜ਼ ਨੂੰ ਵੀ ਨਿਗਲੈਕਟ ਕੀਤਾ, ਉਹਨੇ ਉਹਨੂੰ ਵੀ ਨਜ਼ਰਅੰਦਾਜ਼ ਕੀਤਾ, ਉਹਦੀ ਹਾਈਟ ਨੂੰ ਨਜ਼ਰਅੰਦਾਜ਼ ਕੀਤਾ, ਉਹਨੇ ਉਹਦੇ ਬਲ ਨੂੰ ਜਾਂ ਉਹ ਪਿੱਛੇ ਕੀ ਉਹਨੇ ਕੀਤਾ ਸੀ, ਉਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕੀਤਾ। ਇੱਥੋਂ ਤੱਕ ਉਹ ਨੌਨਸੈਂਸ, ਉਹ ਸਟੂਪਿਡ, ਉਹ ਵਰਡਸ ਜਿਹੜੇ ਦਾਊਦ ਨੂੰ ਹਰਟ ਕਰ ਸਕਦੇ ਸੀ, ਜਿਹੜੇ ਦਾਊਦ ਨੂੰ ਡਿਸਅਪੁਆਇੰਟ ਕਰ ਸਕਦੇ ਸੀ, ਨਿਰਾਸ਼ ਕਰ ਸਕਦੇ ਸੀਗੇ, ਉਹਨੇ ਉਹਨਾਂ ਸਾਰੇ ਵਰਡਸ ਨੂੰ ਜਿਹੜੇ ਗੋਲੀਅਤ ਨੇ ਬੋਲੇ ਸੀ ਦਾਊਦ ਦੇ ਅਗੇਂਸਟ, ਉਹਨੇ ਉਹਨਾਂ ਸਾਰਿਆਂ ਨੂੰ ਨਿਗਲੈਕਟ ਕੀਤਾ, ਨਜ਼ਰਅੰਦਾਜ਼ ਕੀਤਾ, ਉਹਨੇ ਰਿਸੀਵ ਨਹੀਂ ਕੀਤੇ। ਪਰ ਦਾਊਦ ਨੇ ਕੀ ਚੀਜ਼ ਬੋਲੀ? ਦਾਊਦ ਨੇ ਕਿਹਾ, ਹੇ ਖਤਨਾ ਰਹਿਤ। ਉਹਨੂੰ ਖਤਨਾ ਰਹਿਤ ਦੱਸਿਆ। ਕਿਉਂ ਦੱਸਿਆ ਉਹਨੂੰ ਖਤਨਾ ਰਹਿਤ? ਜਦੋਂ ਖਤਨਾ ਰਹਿਤ ਦੱਸ ਰਿਹਾ ਸੀਗਾ ਕਿ ਤੇਰੀ ਸੁੰਨਤ ਨਹੀਂ ਹੋਈ, ਬੇਸ਼ੱਕ ਨਿਊ ਟੈਸਟਾਮੈਂਟ ਦੇ ਵਿੱਚ ਲਿਖਿਆ ਕੀ ਸੁੰਨਤੀ, ਕੀ ਅਸੁੰਨਤੀ। ਪਰਮੇਸ਼ਵਰ ਨੂੰ ਸਾਡੇ ਮਨ ਦੀ ਸੁੰਨਤ ਚਾਹੀਦੀ ਆ। ਸਾਡਾ ਮਨ ਜਿਹੜਾ ਆ ਉਹ ਪਰਮੇਸ਼ਵਰ ਦੀ ਵਿਧੀ ਦੇ ਵਿੱਚ ਹੋਣਾ ਚਾਹੀਦਾ ਆ। ਪਰ ਉਹ ਓਲਡ ਟੈਸਟਾਮੈਂਟ ਦੀ ਗੱਲ ਆ, ਇਸ ਲਈ ਉਹਨੇ ਕਿਹਾ ਖਤਨਾ ਰਹਿਤ ਉਹਨੂੰ ਬੋਲਿਆ। ਜਦੋਂ ਖਤਨਾ ਰਹਿਤ ਉਹਨੂੰ ਕਹਿ ਰਿਹਾ ਸੀਗਾ ਤੇ ਉਹ ਕਹਿ ਰਿਹਾ ਸੀ, ਤੂੰ ਮੇਰੇ ਪਰਮੇਸ਼ਵਰ ਦੇ ਵਾਚਾ ਦੇ ਵਿੱਚ ਨਹੀਂ ਆ, ਤੂੰ ਮੇਰੇ ਪਰਮੇਸ਼ਵਰ ਦੇ ਵਾਅਦੇ ਦੇ ਵਿੱਚ ਨਹੀਂ ਆ, ਤੂੰ ਮੇਰੇ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਨਹੀਂ ਚੱਲ ਰਿਹਾ, ਤਾਂ ਤੇਰੇ ਉੱਤੇ ਪਰਮੇਸ਼ਵਰ ਦਾ ਫੇਵਰ ਨਹੀਂ ਆ। ਉਹ ਡਿਕਲੇਅਰ ਕਰ ਰਿਹਾ ਸੀਗਾ, ਜਦੋਂ ਉਹਨੂੰ ਖਤਨਾ ਰਹਿਤ ਕਹਿ ਰਿਹਾ ਸੀ ਤਾਂ ਉਹ ਡਿਕਲੇਅਰ ਕਰ ਰਿਹਾ ਸੀਗਾ ਕਿ ਤੇਰੇ ਉੱਤੇ ਮੇਰੇ ਪਰਮੇਸ਼ਵਰ ਦਾ ਫੇਵਰ ਨਹੀਂ ਆ। ਔਰ ਜਦੋਂ ਗੋਲੀਅਤ ਨੇ ਕਿਹਾ, ਤੂੰ ਕਿਹਦੇ ਨਾਲ ਆਇਆ? ਤਾਂ ਦਾਊਦ ਨੇ ਕਿੰਨਾ ਸੋਹਣਾ ਅੱਖਰ ਬੋਲਿਆ, ਕਹਿੰਦਾ ਮੈਂ ਆਪਣੇ ਪਰਮੇਸ਼ਵਰ ਦੇ ਬਲ ਨਾਲ ਆਇਆ, ਉਸ ਪਰਮੇਸ਼ਵਰ ਦੇ ਬਲ ਨਾਲ ਜਿਹਨੇ ਮੈਨੂੰ ਪਹਿਲਾਂ ਵੀ ਕਦੀ ਹਾਰਨ ਨਹੀਂ ਦਿੱਤਾ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਬਲ ਦੇ ਨਾਲ ਆਇਆ, ਆਪਣੇ ਪਰਮੇਸ਼ਵਰ ਦੇ ਨਾਮ ਨਾਲ ਆਇਆ, ਉਹਨੇ ਕਿਹਾ। ਤਾਂ ਵਚਨ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਪਰਮੇਸ਼ਵਰ ਨੇ ਦਾਊਦ ਨੂੰ ਗੋਲੀਅਤ ਦੇ ਉੱਤੇ ਫਤਿਹ ਦਿੱਤੀ। ਉਹ ਦਾਊਦ ਜਿਹਦੇ ਵਿਰੁੱਧ ਗੋਲੀਅਤ ਬੋਲਦਾ ਸੀ ਕਿ ਮੈਂ ਤੈਨੂੰ ਚਿੜੀਆਂ ਕਾਵਾਂ ਦੇ ਅੱਗੇ ਪਾ ਦੂੰਗਾ, ਤੇ ਉਸ ਦਾਊਦ ਨੇ ਉਸ ਗੋਲੀਅਤ ਦੀ ਕਿਸੇ ਵੀ ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਿਹੜੀ ਉਹਨੂੰ ਡਰਾਉਂਦੀ ਸੀਗੀ, ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਿਹੜੀ ਉਹਨੂੰ ਪਰੇਸ਼ਾਨ ਕਰ ਸਕਦੀ ਸੀਗੀ, ਪਰ ਉਹਨੇ ਸਿਰਫ ਧਿਆਨ ਦਿੱਤਾ ਉਹਦੀ ਕਮਜ਼ੋਰੀ ਵੱਲ, ਉਹਨੇ ਧਿਆਨ ਦਿੱਤਾ ਉਹਦੀ ਅਸ਼ੁੱਧਤਾ ਵੱਲ, ਔਰ ਉਹਨੇ ਧਿਆਨ ਦਿੱਤਾ ਆਪਣੇ ਪਰਮੇਸ਼ਵਰ ਦੀ ਮਿਹਰਬਾਨੀ ਵੱਲ ਔਰ ਆਪਣੇ ਪਰਮੇਸ਼ਵਰ ਦੇ ਬਲ ਵੱਲ। ਤਾਂ ਦਾਊਦ ਨੇ ਗੋਲੀਅਤ ਦਾ ਸਿਰ ਉਹਦੇ ਧੜ ਨਾਲੋਂ ਉਹਦੀ ਤਲਵਾਰ ਦੇ ਨਾਲ ਵੱਖਰਾ ਕਰ ਦਿੱਤਾ। ਹਾਲੇਲੂਇਆ। ਇਹ ਪ੍ਰਭੂ ਦੀ ਮਹਿਮਾ ਆ। ਅੱਜ ਮੈਂ ਤੁਹਾਨੂੰ ਇਨਕਰੇਜ ਕਰਨਾ ਚਾਹੁੰਦੀ ਹਾਂ, ਤੁਸੀਂ ਆਪਣੀਆਂ ਪ੍ਰੋਬਲਮਸ ਦੇ ਵੱਲ ਧਿਆਨ ਨਹੀਂ ਦੇਣਾ। ਦੁਸ਼ਟ ਕਿੱਦਾਂ ਤੁਹਾਨੂੰ ਪਰੇਸ਼ਾਨ ਕਰ ਰਿਹਾ, ਤੁਸੀਂ ਇਸ ਚੀਜ਼ ਵੱਲ ਧਿਆਨ ਨਹੀਂ ਦੇਣਾ, ਬਿਲਕੁਲ ਵੀ ਧਿਆਨ ਨਹੀਂ ਦੇਣਾ ਇਸ ਚੀਜ਼ ਵੱਲ। ਪਰ ਤੁਸੀਂ ਆਪਣੇ ਪਰਮੇਸ਼ਵਰ ਦੀ ਮਹਿਮਾ ਵੱਲ ਧਿਆਨ ਦੇਣਾ, ਤੁਸੀਂ ਆਪਣੇ ਪਰਮੇਸ਼ਵਰ ਦੇ ਬਲ ਵੱਲ ਧਿਆਨ ਦੇਣਾ, ਔਰ ਤੁਸੀਂ ਉਹਨਾਂ ਬਿਮਾਰੀਆਂ ਨੂੰ ਕਹੋ ਕਿ ਬਿਮਾਰੀਆਂ ਅਸ਼ੁੱਧ ਆ, ਇਹ ਮੇਰੇ ਪਰਮੇਸ਼ਵਰ ਦੇ ਵਿੱਚੋਂ ਨਿਕਲਣ ਵਾਲੀ ਚੀਜ਼ ਨਹੀਂ ਆ, ਕਿਉਂਕਿ ਜਿਹੜੀਆਂ ਬਿਮਾਰੀਆਂ ਆ ਉਹ ਪਰਮੇਸ਼ਵਰ ਦੇ ਵਿੱਚੋਂ ਨਹੀਂ ਨਿਕਲਦੀਆਂ, ਪਰ ਸ਼ਿਫਾ ਪਰਮੇਸ਼ਵਰ ਦੇ ਵਿੱਚੋਂ।
ਕਿਰਪਾ ਪਰਮੇਸ਼ਵਰ ਦੇ ਵਿੱਚੋਂ ਨਿਕਲਦੀ ਆ, ਸਾਮਰਥ ਪਰਮੇਸ਼ਵਰ ਦੇ ਵਿੱਚੋਂ ਨਿਕਲਦੀ ਆ, ਸ਼ਾਂਤੀ ਪਰਮੇਸ਼ਵਰ ਦੇ ਵਿੱਚੋਂ ਨਿਕਲਦੀ ਆ। ਤਾਂ ਤੁਸੀਂ ਉਹ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਦੇ ਵਿੱਚੋਂ ਨਹੀਂ ਨਿਕਲਦੀਆਂ, ਤੁਸੀਂ ਉਹਨਾਂ ਚੀਜ਼ਾਂ ਨੂੰ ਅਸ਼ੁੱਧ ਕਹਿ ਸਕਦੇ ਆ ਔਰ ਤੁਸੀਂ ਉਹਨਾਂ ਨੂੰ ਕਹੋ ਕਿ ਇਹ ਅਸ਼ੁੱਧ ਆ ਤੇ ਤੂੰ ਮੇਰਾ ਨੁਕਸਾਨ ਨਹੀਂ ਕਰ ਸਕਦੀ। ਪਰ ਉਹ ਚੀਜ਼ਾਂ ਜੋ ਪਰਮੇਸ਼ਵਰ ਦੇ ਵਿੱਚੋਂ ਨਿਕਲ ਕੇ ਮੇਰੇ ਵਿੱਚ ਆਉਂਦੀਆਂ ਆ, ਉਹ ਮਹਾਨ ਆ ਔਰ ਉਹਨਾਂ ਦੇ ਜ਼ਰੀਏ, ਉਸ ਮਹਾਨਤਾ ਦੇ ਜ਼ਰੀਏ ਮੈਂ ਆਪਣੀਆਂ ਪ੍ਰੋਬਲਮਸ ਦੇ ਉੱਤੇ ਫਤਿਹ ਪਾਉਂਦੀ ਆ ਜਾਂ ਫਤਿਹ ਪਾਉਂਦਾ ਆ। ਮੈਂ ਸ਼ੈਤਾਨ ਦੀ ਉਸ ਸਾਰੀ ਸ਼ਕਤੀ ਦੇ ਉੱਤੇ ਜਿਹੜੀ ਮੈਨੂੰ ਪਰੇਸ਼ਾਨ ਕਰਦੀ ਆ, ਮੈਂ ਉਹਦੇ ਉੱਤੇ ਫਤਿਹ ਪਾਉਂਦਾ ਆ। ਆਪਣੀਆਂ ਰਿਪੋਰਟਸ ਨੂੰ ਆਪਣੇ ਅੱਗੇ ਰੱਖੋ ਔਰ ਉਹਨਾਂ ਰਿਪੋਰਟਸ ਦੇ ਉੱਤੇ ਹੱਥ ਰੱਖ ਕੇ ਕਹੋ, ਮੈਂ ਇਹਨਾਂ ਰਿਪੋਰਟਸ ਦੇ ਉੱਤੇ ਸ਼ਿਫਾ ਦੇ ਨਾਲ ਫਤਿਹ ਪਾਉਂਦਾ ਆ। ਇਹ ਰਿਪੋਰਟਸ ਬਦਲ ਰਹੀਆਂ ਆ, ਇਹ ਰਿਪੋਰਟਸ ਅਸ਼ੁੱਧ ਆ ਔਰ ਅਸ਼ੁੱਧਤਾ ਮੇਰੇ ਜੀਵਨ ਦਾ ਹਿੱਸਾ ਨਹੀਂ ਆ, ਕਿਉਂਕਿ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਬਲੀਦਾਨ ਦੇ ਰਾਹੀਂ ਮੈਨੂੰ ਮੁੱਲ ਖਰੀਦਿਆ, ਮੈਨੂੰ ਸ਼ੁੱਧ ਕੀਤਾ। ਹੁਣ ਸ਼ੁੱਧਤਾ ਮੇਰਾ ਹਿੱਸਾ ਆ। Purity is part of my life, not impurity. ਜਿਹੜੀ ਸ਼ੁੱਧਤਾ ਹੈ ਉਹ ਮੇਰੀ ਜ਼ਿੰਦਗੀ ਦਾ ਹਿੱਸਾ ਆ, ਅਸ਼ੁੱਧਤਾ ਨਹੀਂ। ਇਸ ਲਈ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਕੈਂਸਲ ਕਰਨਾ ਸ਼ੁਰੂ ਕਰੋ ਜਿਹੜੀਆਂ ਤੁਹਾਨੂੰ ਨਹੀਂ ਚਾਹੀਦੀਆਂ। ਤੁਸੀਂ ਕਰਜ਼ਾ ਜਿਹੜਾ ਆ, ਤੁਸੀਂ ਕਰਜ਼ੇ ਨੂੰ ਗੋਲੀਅਤ ਜਿਹੜਾ ਆ, ਗੋਲੀਅਤ ਨਾ ਸਮਝੋ, ਪਰ ਕਰਜ਼ੇ ਦੇ ਅੱਗੇ ਆਪਣੀ ਬਰਕਤ ਵਾਲੇ ਪਰਮੇਸ਼ਵਰ ਨੂੰ ਉੱਚਾ ਕਰੋ। ਜਿੱਦਾਂ ਦਾਊਦ ਨੇ ਗੋਲੀਅਤ ਨੂੰ ਨੀਵਾਂ ਹੀ ਸਮਝਿਆ, ਤੁਸੀਂ ਵੀ ਆਪਣੇ ਕਰਜ਼ੇ ਨੂੰ ਛੋਟਾ ਸਮਝਣਾ ਸ਼ੁਰੂ ਕਰੋ। ਤੁਸੀਂ ਆਪਣੇ ਵਰਡਸ ਦੇ ਨਾਲ, ਤੁਸੀਂ ਜਿਹੜੀ ਚੀਜ਼ ਨੂੰ ਆਪਣੇ ਵਰਡਸ ਦੇ ਨਾਲ ਵੱਡਾ ਕਰੋਗੇ ਉਹ ਵੱਡੀ ਹੋ ਜੂਗੀ। ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਸ਼ਬਦਾਂ ਦੇ ਨਾਲ ਛੋਟਾ ਕਰ ਦੋਗੇ ਉਹ ਛੋਟੀ ਹੋ ਜੂਗੀ। ਅਗਰ ਤੁਸੀਂ ਇਹ ਕਹਿੰਦੇ ਰਹੋਗੇ ਮੇਰੀ ਬਿਮਾਰੀ ਬਹੁਤ ਵੱਡੀ ਆ, ਤਾਂ ਫਿਰ ਉਹ ਵੱਡੀ ਹੁੰਦੀ ਜਾਏਗੀ। ਅਗਰ ਤੁਸੀਂ ਕਹੋਗੇ ਸਾਡਾ ਕਰਜ਼ਾ ਬਹੁਤ ਵੱਡਾ ਆ, ਤੇ ਫਿਰ ਉਹ ਕਰਜ਼ਾ ਵੱਡਾ ਹੁੰਦਾ ਜਾਊਗਾ। ਅਗਰ ਤੁਸੀਂ ਕਹੋਗੇ ਮੇਰੀ ਪਰੇਸ਼ਾਨੀ ਬਹੁਤ ਵੱਡੀ ਆ, ਪਰੇਸ਼ਾਨੀ ਵੱਡੀ ਹੁੰਦੀ ਜਾਊਗੀ। ਅਗਰ ਤੁਸੀਂ ਕੁਝ ਵੀ ਨੈਗੇਟਿਵ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਤੁਸੀਂ ਵੱਡਾ ਕਹੋਗੇ, ਸਾਡੀ ਗਰੀਬੀ ਬਹੁਤ ਵੱਡੀ ਆ, ਅਸੀਂ ਕਦੀ ਇਹਦੇ ਚੋਂ ਬਾਹਰ ਨਹੀਂ ਨਿਕਲ ਸਕਦੇ, ਅਸੀਂ ਬਿਮਾਰੀ ਚੋਂ ਬਾਹਰ ਨਹੀਂ ਮੈਂ ਨਿਕਲ ਸਕਦਾ, ਇਹ ਤਾਂ ਕੈਂਸਰ ਤਾਂ ਬਹੁਤ ਭਿਆਨਕ ਬਿਮਾਰੀ ਆ, ਡਾਇਬਟੀਜ਼ ਤਾਂ ਜ਼ਿੰਦਗੀ ਭਰ ਰਹਿੰਦੀ ਆ, ਹੋਰ ਸਾਰੀਆਂ ਸਟੂਪਿਡ ਚੀਜ਼ਾਂ ਜਾਂ ਨੌਨਸੈਂਸ ਚੀਜ਼ਾਂ ਮੈਂ ਇਹਨਾਂ ਨੂੰ ਡਿਕਲੇਅਰ ਕਰਦੀ ਆ, ਕਿਉਂਕਿ ਇਹ ਕੋਈ ਮੈਂ ਟੈਸਟੀਮਨੀ ਸ਼ੇਅਰ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਅੱਜ ਤੋਂ ਕਰੀਬ ਕਰੀਬ ਅਪਰੋਕਸੀਮੇਟ 4, 4, 4.5 ਸਾਲ ਪਹਿਲਾਂ ਸ਼ਾਇਦ ਇੰਨਾ ਕੁ ਹੋਏਗਾ, ਤਾਂ ਪਾਸਟਰ ਦਿਓਲ ਜੀ ਕੈਨੇਡਾ ਗਏ ਸੀਗੇ ਤੇ ਉਹਦੇ ਪਿੱਛੋਂ ਅਸੀਂ ਇੱਕ ਦਿਨ ਪ੍ਰਾਰਥਨਾ ਕਰ ਰਹੇ, ਇੱਕ ਦਿਨ ਨਹੀਂ ਸੇ, ਮਤਲਬ ਜਿੱਦਣ ਉਹ ਗਏ ਉਸ ਦਿਨ ਈਵਨਿੰਗ ਦੇ ਵਿੱਚ ਹੀ ਸ਼ਾਇਦ ਮੈਂ ਪ੍ਰਾਰਥਨਾ ਕਰ ਰਹੀ ਸੀਗੀ, ਪ੍ਰੇਅਰ ਯੋਧਿਆਂ ਦੇ ਨਾਲ, ਪ੍ਰਾਰਥਨਾ ਯੋਧਿਆਂ ਦੇ ਨਾਲ।
ਤੇ ਪ੍ਰਭੂ ਨੇ ਮਨ ਵਿੱਚ ਪਾਇਆ ਕਿ ਤੁਸੀਂ 7 ਡੇਜ਼ ਐਗਰੈਸਿਵ ਪ੍ਰੇਅਰ ਕਰੋ। ਤੇ ਅਸੀਂ ਸਟਾਰਟ ਕੀਤੀ ਕਿ ਪ੍ਰਭੂ ਦੇ ਆਤਮਾ ਨੇ ਕਿਹਾ ਕਿ ਜਿਹੜਾ ਅਪਕਮਿੰਗ ਸੰਡੇ ਆ, ਉਹਦੇ 'ਚ ਤੁਸੀਂ ਜ਼ਬਰਦਸਤ ਉਹਦੇ ਰਿਜ਼ਲਟਸ ਦੇਖੋਗੇ, ਜ਼ਬਰਦਸਤ ਹੀਲਿੰਗ ਦੇਖੋਗੇ, ਇੰਨੀ ਕਿ ਜਿੰਨੀ ਅੱਜ ਤੱਕ ਨਹੀਂ ਹੋਈ ਸੀ। ਤਾਂ ਸਾਰਿਆਂ ਨੇ ਐਗਰੀ ਕੀਤਾ ਤੇ ਅਸੀਂ ਵੈਰੀ ਨੈਕਸਟ ਡੇ ਅਸੀਂ ਫਾਸਟਿੰਗ ਐਂਡ ਪ੍ਰੇਅਰ, ਜਿਹੜੀ ਅਗਰੈਸਿਵ ਪ੍ਰੇਅਰ ਸੀਗੀ, ਅਸੀਂ ਉਹ ਸਟਾਰਟ ਕੀਤੀ। ਔਰ ਜਿਹੜੇ ਸੁਣਦੇ ਆ, ਸ਼ਾਇਦ ਉਹਨਾਂ ਦੇ ਵਿੱਚ, ਉਹਨਾਂ ਪ੍ਰਾਰਥਨਾ ਯੋਧਿਆਂ ਦੇ ਵਿੱਚੋਂ ਵੀ ਹੋਣ। ਤਾਂ ਅਸੀਂ ਉਹ ਚਰਚ ਦੀ ਛੱਤ ਦੇ ਉੱਤੇ ਪ੍ਰੇਅਰ ਕਰਦੇ ਹੁੰਦੇ ਸੀ ਔਰ ਜਦੋਂ ਅਸੀਂ ਪ੍ਰੇਅਰ ਕਰਦੇ ਰਹੇ, ਪ੍ਰੇਅਰ ਕਰਦੇ ਰਹੇ, ਤਾਂ ਮੇਰੀਆਂ ਜਿਹੜੀਆਂ ਵੋਕਲ ਕਾਰਡਸ ਸੀਗੀਆਂ, ਕਿਉਂਕਿ ਡਰਾਈਨੈਸ ਸੀਗੀ, ਅਸੀਂ ਸਾਰੇ ਜਾਣੇ ਡੇ ਨਾਈਟ ਫਾਸਟਿੰਗ ਦੇ ਉੱਤੇ ਸੀਗੇ, ਡੇ ਨੂੰ ਵੀ ਫਾਸਟਿੰਗ ਹੁੰਦੀ ਸੀ, ਨਾਈਟ ਨੂੰ ਵੀ ਫਾਸਟਿੰਗ ਹੁੰਦੀ ਸੀ। ਤੇ ਜਦੋਂ ਅਸੀਂ ਉਹ ਪ੍ਰੇਅਰ ਕਰਨੀ ਤਾਂ ਮੇਰੀਆਂ ਜਿਹੜੀਆਂ ਵੋਕਲ ਕਾਰਡ ਸੀਗੀਆਂ, ਉਹਨਾਂ ਦੇ ਵਿੱਚ ਜਿੱਦਾਂ ਗੱਠਾਂ ਬੱਝ ਗਈਆਂ, ਗਿਲਟੀਆਂ ਬਣ ਗਈਆਂ ਤੇ ਆਵਾਜ਼ ਬੰਦ ਹੋਣ ਲੱਗ ਗਈ। ਔਰ ਜਦੋਂ ਸੰਡੇ ਆਇਆ ਤੇ ਉਸ ਦਿਨ ਸੈਟਰਡੇ ਨੂੰ ਹੀ ਸਾਨੂੰ ਪਰਮੇਸ਼ਵਰ ਨੇ ਆਤਮਾ ਦੇ ਰਾਹੀਂ, ਪਾਕ ਰੂਹ ਦੇ ਰਾਹੀਂ ਸਾਨੂੰ ਕਿਹਾ ਕਿ ਤੁਸੀਂ ਕੱਲ ਨੂੰ ਇੱਕ ਨਿਸ਼ਾਨ ਦੇਖੋਗੇ। ਤੁਸੀਂ ਆਪਣੀ ਪ੍ਰੇਅਰ, ਅਸੀਂ ਜਿਹੜੀ ਆਪਣੀ ਨਿਊ ਚਰਚ ਬਿਲਡਿੰਗ ਆ, ਉਹਦੀ ਛੱਤ ਤੇ ਸ਼ੁਰੂ ਕੀਤੀ ਸੀ, ਵਿੰਟਰ ਸੀਗੇ ਉਦੋਂ, ਕਿ ਤੁਹਾਡੇ ਨਾਲ ਨਾਲ ਇੱਕ ਬੱਦਲ ਚੱਲੂਗਾ ਤੇ ਜਿਹੜਾ ਜਾ ਕੇ ਉੱਥੇ ਜੇ ਇੱਥੇ ਮੀਟਿੰਗ ਹੁੰਦੀ ਆ, ਸ਼ੈੱਡ ਆ ਜਿਹੜੀ ਖੇਤਾਂ ਦੇ ਵਿੱਚ ਵੱਡੀ ਸਾਰੀ, ਉੱਥੇ ਜਾ ਕੇ ਠਹਿਰ ਜਾਊਗਾ। ਤੇ ਮੈਂ ਉਹ ਚੀਜ਼ ਸ਼ਨੀਵਾਰ ਨੂੰ ਸਾਰੇ ਪ੍ਰਾਰਥਨਾ ਯੋਧੇ, ਕੋਈ 200 ਦੀ ਟੀਮ ਸੀਗੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਾਕ ਰੂਹ ਨੇ ਆਪਾਂ ਨੂੰ ਇਹ ਨਿਸ਼ਾਨ ਦਿੱਤਾ ਕਿ ਕੱਲ ਨੂੰ ਤੁਹਾਡੇ ਨਾਲ ਨਾਲ ਇੱਕ ਬੱਦਲ ਚੱਲੂਗਾ ਔਰ ਉਹ ਜਾ ਕੇ ਉਸ ਸ਼ੈੱਡ ਦੇ ਉੱਤੇ ਠਹਿਰ ਜਾਊਗਾ ਔਰ ਉਹ ਪਰਮੇਸ਼ਵਰ ਦੇ ਅਨੁਗ੍ਰਹਿ ਦਾ ਬੱਦਲ ਹੋਊਗਾ ਔਰ ਜ਼ਬਰਦਸਤ ਹੀਲਿੰਗ ਹੋਊਗੀ। ਜਦੋਂ ਅਸੀਂ ਸੰਡੇ ਨੂੰ ਮਾਰਨਿੰਗ ਨੂੰ ਆਏ ਤਾਂ ਅਸੀਂ ਉੱਥੇ ਪ੍ਰੇਅਰ ਕਰਨੀ ਸ਼ੁਰੂ ਕੀਤੀ ਔਰ ਸੱਚੀ ਇਦਾਂ ਹੋਇਆ ਕਿ ਜਦੋਂ ਅਸੀਂ ਪ੍ਰੇਅਰ ਕਰਨੀ ਸ਼ੁਰੂ ਕੀਤੀ ਤਾਂ ਇੱਕ ਬੱਦਲ ਉਸ ਜਗ੍ਹਾ ਤੇ ਠਹਿਰ ਗਿਆ। ਔਰ ਜਦੋਂ ਅਸੀਂ ਪ੍ਰੇਅਰ ਖਤਮ ਕੀਤੀ ਤਾਂ ਫਿਰ ਅਸੀਂ ਪੈਦਲ ਤੁਰ ਕੇ ਸ਼ੈੱਡ ਵੱਲ ਨੂੰ, ਜਦੋਂ ਅਸੀਂ ਉੱਥੇ ਗਏ, ਸਾਡੇ ਨਾਲ ਨਾਲ ਉਹ ਬੱਦਲ ਨੇ ਤੁਰਨਾ ਸ਼ੁਰੂ ਕੀਤਾ। ਇੰਨਾ ਉਹ ਸੁਪਰਨੈਚੁਰਲ ਔਰ ਇੰਨਾ ਔਸਮ, ਅਮੇਜ਼ਿੰਗ, ਵੰਡਰਫੁਲ, ਵਰਡਸ ਨਹੀਂ ਆ ਮੇਰੇ ਕੋਲੇ ਉਹਨੂੰ ਐਕਸਪਲੇਨ ਕਰਨ ਦੇ ਲਈ। ਉਹ ਇੰਨਾ ਅੱਛਾ ਐਕਸਪੀਰੀਅੰਸ ਸੀਗਾ। ਤੇ ਉਹ ਬੱਦਲ ਸਾਡੇ ਨਾਲ ਤੁਰਦਾ ਗਿਆ ਤੇ ਉਹ ਬੱਦਲ ਨੇ ਸਾਰਾ ਜਾ ਕੇ ਸ਼ੈੱਡ ਢੱਕ ਲਿਆ। ਚਾਰ ਚੁਫੇਰੇ ਧੁੱਪ ਸੀਗੀ ਤੇ ਸਾਰਾ ਉਹ ਜਿਹੜਾ ਸ਼ੈੱਡ ਸੀਗਾ, ਉਹ ਬੱਦਲ ਨੇ ਢੱਕ ਲਿਆ ਸੀਗਾ। ਇੰਨੀਆਂ ਹੀਲਿੰਗਸ ਹੋਈਆਂ, ਇੰਨੀਆਂ ਡਿਲੀਵਰੈਂਸ ਹੋਈਆਂ, ਸ਼ਾਇਦ ਮੋਰ ਦੈਨ 1000, ਕਿ 1000 ਨਾਲੋਂ ਵੀ ਉੱਪਰ ਲੋਕ ਸੀਗੇ ਜਿਨ੍ਹਾਂ ਨੇ ਇਨਸਟੈਂਟ ਹੀਲਿੰਗ ਉਸ ਟਾਈਮ ਤੇ ਲਈ। ਕਦੀ ਕਦੀ ਪ੍ਰਭੂ ਉਹ ਆਪਣੀ ਇੱਛਾ ਦੇ ਨਾਲ ਲੋਕਾਂ ਨੂੰ ਚੰਗਿਆਂ ਕਰਦੇ ਆ ਔਰ ਉਹਦੀ ਇੱਛਾ ਆ ਕਿ ਕਿਸ ਟਾਈਮ ਤੇ ਉਹਨੇ ਕੀ ਕਰਨਾ ਆ, ਕਿਉਂਕਿ ਉਹ ਮਰਜ਼ੀ ਦਾ ਮਾਲਕ ਪਰਮੇਸ਼ਵਰ ਆ, ਉਹ ਸ਼ਹਿਨਸ਼ਾਹ ਪਰਮੇਸ਼ਵਰ ਆ, ਬਾਦਸ਼ਾਹਾਂ ਦਾ ਬਾਦਸ਼ਾਹ ਆ, ਪ੍ਰਭੂਆਂ ਦਾ ਪ੍ਰਭੂ। ਤਾਂ ਜਦੋਂ ਉਹ ਸਾਰੀ ਹੀਲਿੰਗ ਹੋ ਹਟੀ, ਅਮੇਜ਼ਿੰਗ ਚੀਜ਼ ਸੀਗੀ ਕਿ ਮੇਰੀਆਂ ਵੋਕਲ ਕਾਰਡਸ ਦਾ ਕਰਕੇ ਮੇਰੀ ਆਵਾਜ਼ ਬਿਲਕੁਲ ਬੰਦ ਹੋ ਚੁੱਕੀ ਸੀਗੀ ਤੇ ਉਸ ਮੀਟਿੰਗ ਦੇ ਵਿੱਚ ਪਰਮੇਸ਼ਵਰ ਨੇ ਮੇਰੀ ਆਵਾਜ਼ ਨੂੰ ਖੋਲ ਦਿੱਤਾ ਤੇ ਉਹ ਬਹੁਤ ਸੋਹਣਾ ਹੋਇਆ। ਪਰ ਜਿੱਦਾਂ ਹੀ ਮੀਟਿੰਗ ਖਤਮ ਹੋਈ, ਮੇਰਾ ਗਲਾ ਬਿਲਕੁਲ ਬੰਦ ਤੇ ਇੱਥੋਂ ਤੱਕ ਕਿ ਫੋਨ ਤੇ ਮੇਰੇ ਕੋਲੋਂ ਪਾਸਟਰ ਜੀ ਦੇ ਨਾਲ ਗੱਲ ਵੀ ਨਹੀਂ ਕਰ ਹੁੰਦੀ ਸੀ ਕਿ ਮੈਂ ਉਹਨਾਂ ਨੂੰ ਕੀ ਦੱਸਾਂ ਕਿ ਕੀ ਕੰਮ ਹੋਇਆ ਜਾਂ ਕਿੱਦਾਂ ਹੋਇਆ। ਤਾਂ ਅਸੀਂ ਜਲੰਧਰ ਦੇ ਵਿੱਚ ਬਹੁਤ ਮਸ਼ਹੂਰ ਹਸਪੀਟਲ ਆ ਕਟਾਰੀਆ ਹਸਪੀਟਲ, ਉਹ INT ਦਾ, ENT, INT ਕੀ ਹੁੰਦਾ, ENT, yes, eyes, nose and throat ਦਾ। ਤਾਂ ਅਸੀਂ ਉਹਨਾਂ ਨੂੰ ਵਿਜ਼ਿਟ ਕੀਤਾ ਤਾਂ ਮੇਰੇ ਕੋਲੇ ਉਹ ਸ਼ਾਇਦ ਪਤਾ ਨਹੀਂ ਉਹਦੀ ਪਿਕਚਰ ਪਈ ਹੋਏ, ਕਿਉਂਕਿ ਮੈਂ ਆਲਵੇਜ਼ ਅਗਰ ਕੋਈ ਵੀ ਨੈਗੇਟਿਵ ਰਿਪੋਰਟ ਆਏ ਤਾਂ ਮੈਂ ਉਹਨੂੰ ਸਾਂਭ ਕੇ ਨਹੀਂ ਰੱਖਦੀ, ਮੈਂ ਉਹਨੂੰ ਹਮੇਸ਼ਾ ਫਾੜ ਦਿੰਦੀ ਹੁੰਦੀ ਹਾਂ ਔਰ ਮੈਂ ਉਹਨੂੰ ਕੈਂਸਲ ਕਰ ਦਿੰਦੀ ਹੁੰਦੀ ਕਿ ਨੋ, ਇਹ ਰਿਪੋਰਟ ਕਦੀ ਵੀ ਮੇਰੇ ਘਰ ਦੇ ਵਿੱਚ ਨਹੀਂ ਮੈਂ ਰੱਖਣੀ, ਕਿਉਂਕਿ ਇਹ ਰਿਪੋਰਟ ਮੇਰੀ ਐਕਚੁਅਲ ਰਿਪੋਰਟ ਨਹੀਂ ਆ। ਮੇਰੀਆਂ ਜਿਹੜੀਆਂ ਐਕਚੁਅਲ ਰਿਪੋਰਟਸ ਆ ਉਹ ਬਹੁਤ ਸਹੀ ਆ, ਨਾਰਮਲ ਆ ਔਰ ਉਹ ਹੈਲਥੀ ਰਿਪੋਰਟਸ ਆ। ਤਾਂ ਪਰ ਮੈਂ ਉਹਦੀ ਪਿਕਚਰ ਰੱਖੀ ਸੀ ਟੈਸਟੀਮਨੀ ਦੇ ਲਈ ਔਰ ਬਹੁਤ ਸਾਰੇ ਲੋਕ ਉਸ ਟੈਸਟੀਮਨੀ ਨੂੰ ਜਾਣਦੇ ਕਿਉਂਕਿ ਮੈਂ ਚਰਚ ਵਿੱਚ ਦਿੱਤੀ ਸੀ ਉਹ ਟੈਸਟੀਮਨੀ। ਤਾਂ ਡਾਕਟਰਸ ਨੇ ਮੈਨੂੰ ਕਿਹਾ ਕਿ ਤੇਰੀ ਸਰਜਰੀ ਕਰਨੀ ਪੈਣੀ ਆ, ਤੇਰੀਆਂ ਜਿਹੜੀਆਂ ਵੋਕਲ ਕਾਰਡਸ ਆ ਉਹ ਇੱਕ ਦੂਜੇ ਦੇ ਵਿੱਚ ਗਿਲਟੀਆਂ ਬਣ ਕੇ ਉਹ ਫਸ ਗਈਆਂ ਆ ਤੇ ਕਿਸੇ ਵੀ ਤਰੀਕੇ ਦੇ ਨਾਲ ਉਹ ਜਿਹੜੀਆਂ ਆ ਉਹ ਹੁਣ ਵੱਖ ਨਹੀਂ ਹੋ ਸਕਦੀਆਂ, ਕਿ ਹੁਣ ਉਹ ਖੁੱਲਣੀਆਂ ਨਹੀਂ ਆ। ਤੇ ਮੈਂ ਉਹਨਾਂ ਨੂੰ ਲਿਖ ਕੇ ਕਿਹਾ ਸੀਗਾ, ਮੈਂ ਕਿਉਂਕਿ ਮੇਰੀ ਆਵਾਜ਼ ਨਹੀਂ ਨਿਕਲਦੀ ਸੀ, ਮੈਂ ਕਿਹਾ ਮੈਨੂੰ 7 ਡੇਜ਼ ਦਿਓ, 7 ਡੇਜ਼ ਦੇ ਬਾਅਦ 'ਚ ਮੈਂ ਇੱਕ ਮਿਰਕਲ ਦੇ ਨਾਲ ਆਉਂਗੀ, ਟੈਸਟੀਮਨੀ ਦੇ ਨਾਲ ਆਉਂਗੀ, ਡੈਫੀਨਿਟਲੀ ਮੇਰੇ ਪ੍ਰਭੂ ਨੇ ਮੈਨੂੰ ਸ਼ਿਫਾ ਦੇਣੀ ਆ। ਉਹ ਕਹਿੰਦੇ ਤੈਨੂੰ ਵਿਦਇਨ 24 ਆਵਰਸ ਤੈਨੂੰ ਸਰਜਰੀ ਦੇਣੀ ਪੈਣੀ ਆ ਸਾਨੂੰ। ਪਰ ਮੈਂ ਕਿਹਾ, ਮੈਂ ਉਹਨੂੰ ਲਿਖ ਕੇ ਗੱਲ ਕਰ ਰਹੀ ਸੀ, ਮੈਂ ਕਿਹਾ ਮੇਰੇ ਹਸਬੈਂਡ ਇੱਥੇ ਨਹੀਂ ਹੈ, ਮੈਂ ਸਰਜਰੀ ਨਹੀਂ ਲੈਣੀ, ਪਰ ਮੇਰੇ ਪਰਮੇਸ਼ਵਰ ਤੇ ਮੈਨੂੰ ਭਰੋਸਾ ਆ ਕਿ ਮੇਰੇ ਪ੍ਰਭੂ ਨੇ ਮੈਨੂੰ ਚੰਗਿਆਂ ਕਰ ਦੇਣਾ ਆ। ਤਾਂ ਸੱਚੀ ਉਹਨੇ ਜੋ ਦਵਾਈ ਦਿੱਤੀ, ਮੈਂ ਦਵਾਈ ਲਈ, ਆ ਗਈ ਔਰ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਬੇਸ਼ੱਕ ਤੁਹਾਡੇ ਕੋਲ ਆਵਾਜ਼ ਨਹੀਂ ਆ, ਪਰ ਤੁਹਾਡੇ ਕੋਲੇ ਮਨ ਆ, ਤੁਹਾਡੇ ਮਨ ਦੇ ਅੰਦਰ ਨਿਹਚਾ ਚਾਹੀਦੀ ਹੈ। ਔਰ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਤੇ ਵਿਦਇਨ 3 ਔਰ 4 ਡੇਜ਼ ਮੇਰੀ ਜਿਹੜੀ ਆਵਾਜ਼ ਆ ਉਹ ਰਿਕਵਰ ਹੋ ਗਈ। ਪ੍ਰਭੂ ਦੀ ਮਹਿਮਾ ਹੋਏ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਪ੍ਰਭੂ ਨੇ ਮੈਨੂੰ ਚੰਗਿਆ ਕੀਤਾ, ਚੰਗਿਆ ਕੀਤਾ। ਤਾਂ ਮੇਰੀ ਆਵਾਜ਼ ਵਾਪਸ ਆ ਗਈ ਔਰ 7-8 ਦਿਨ ਦੇ ਵਿੱਚ ਪ੍ਰੋਪਰਲੀ ਮੈਂ ਜਿਹੜਾ ਸੀਗਾ ਮੈਂ ਬੋਲ ਸਕਦੀ ਸੀਗੀ ਔਰ ਗੱਲਬਾਤ ਕਰ ਸਕਦੀ ਸੀਗੀ। ਔਰ ਉਹਦੇ ਬਾਅਦ ਦੇ ਵਿੱਚ ਮੈਂ ਬੜਾ ਸੋਹਣਾ, ਤੁਸੀਂ ਦੇਖਦੇ ਆ, ਕਦ ਦੀ ਪ੍ਰਚਾਰ ਕਰ ਰਹੀ ਹਾਂ ਪ੍ਰਭੂ ਦੀ ਮਹਿਮਾ ਦੇ ਲਈ। ਅਰੇ ਅਮੇਜ਼ਿੰਗ, ਇਹ ਟੈਸਟੀਮਨੀ ਬਹੁਤ ਅਮੇਜ਼ਿੰਗ ਆ। ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਕਹਿੰਦੀ ਆ, ਅਗਰ ਤੁਸੀਂ ਐਗਰੀ ਕਰ ਗਏ ਕਿ ਮੇਰੀ ਸਰਜਰੀ ਹੋਣੀ ਆ, ਫਿਰ ਉਹ ਹੋਣੀ ਆ, ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ। ਜਾਂ ਤੁਸੀਂ ਐਗਰੀ ਕਰ ਗਏ ਕਿ ਡਾਕਟਰ ਨੇ ਇਹ ਬਿਮਾਰੀ ਡਿਕਲੇਅਰ ਕੀਤੀ ਹੈ ਤੇ ਇਹ ਬਿਮਾਰੀ ਹੈਗੀ ਆ, ਅਗਰ ਤੁਸੀਂ ਉਹਨੂੰ ਮੰਨ ਲਿਆ, ਡਾਕਟਰ ਨੇ ਝੂਠ ਨਹੀਂ ਬੋਲਿਆ, ਡਾਕਟਰ ਦੀ ਜੋ ਸਮਝ ਵਿੱਚ ਆਇਆ, ਜੋ ਰਿਪੋਰਟਸ ਦੇ ਵਿੱਚ ਆਇਆ, ਡਾਕਟਰ ਨੇ ਉਹੀ ਦੱਸਿਆ। ਪਰ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਕਿੱਦਾਂ ਲੈ ਰਹੇ ਆ, ਕਿ ਤੁਸੀਂ ਉਸ ਬਿਮਾਰੀ ਨੂੰ ਟੈਸਟੀਮਨੀ ਦੇ ਵਿੱਚ ਬਦਲਣ ਦੇ ਲਈ ਲੈ ਰਹੇ ਆ ਜਾਂ ਤੁਸੀਂ ਆਪਣੇ ਆਪ ਨੂੰ ਡਿਸਅਪੁਆਇੰਟ ਕਰਨ ਦੇ ਲਈ ਜਾਂ ਹੋਰ ਬਿਮਾਰ ਹੋਣ ਦੇ ਲਈ ਉਸ ਬਿਮਾਰੀ ਨੂੰ ਲੈ ਰਹੇ ਹੋ। ਤਾਂ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ। ਅਗਰ ਤੁਸੀਂ ਆਪਣੇ ਪਰਮੇਸ਼ਵਰ ਦੇ ਉੱਤੇ ਸਟਰੋਂਗ ਫੇਥ ਰੱਖਦੇ ਆ, ਜਿਹੜੀਆਂ ਤੁਸੀਂ ਪ੍ਰਾਰਥਨਾਵਾਂ ਕਰਦੇ ਆ ਉਹ ਰੂਹ, ਸੱਚਾਈ ਤੇ ਵਫਾਦਾਰੀ ਦੇ ਨਾਲ ਪਰਮੇਸ਼ਵਰ ਦੇ ਅੱਗੇ ਕਰਦੇ ਆ, ਪੂਰੀ ਗੰਭੀਰਤਾਈ ਦੇ ਨਾਲ ਤੇ ਪੂਰੇ ਦਿਲ ਤੋਂ ਕਰਦੇ ਆ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਹਾਡੀ ਜਾਏ, ਹੋ ਹੀ ਨਹੀਂ ਸਕਦਾ। ਤਾਂ ਤੁਸੀਂ ਵੀ ਆਪਣੀਆਂ ਰਿਪੋਰਟਸ ਨੂੰ ਚੇਂਜ ਕਰ ਸਕਦੇ। ਮੇਰੇ ਕੋਲੇ ਬਹੁਤ ਟੈਸਟੀਮਨੀਜ਼ ਆ। ਇੱਦਾਂ ਨਹੀਂ ਹੈ ਕਿ ਮੇਰੇ ਉੱਤੇ ਕਦੀ ਸਿਕਨੈਸ ਨਹੀਂ ਆਈ। ਬਹੁਤ ਵਾਰੀ ਸਿਕਨੈਸ ਆਈ, ਪਰ ਸਿਕਨੈਸ ਮੇਰੀ ਜ਼ਿੰਦਗੀ ਦਾ ਹਿੱਸਾ ਨਹੀਂ ਆ। ਆਈ ਤੇ ਨਿਕਲ ਗਈ ਬਸ। ਉਹ ਇੱਕ ਟੈਸਟੀਮਨੀ ਬਣਨ ਦੇ ਲਈ ਆਈ, ਇੱਕ ਐਕਸਪੀਰੀਅੰਸ ਦੇਣ ਦੇ ਲਈ ਆਈ, ਇੱਕ ਤਜਰਬਾ ਸ਼ੇਅਰ ਕਰਨ ਦੇ ਲਈ ਕਿ ਮੈਂ ਤੁਹਾਨੂੰ ਦੱਸ ਸਕਾਂ। ਤਾਂ ਉਹ ਤਜਰਬਾ ਬਣਨ ਦੇ ਲਈ ਆਈ ਔਰ ਪਰਮੇਸ਼ਵਰ ਨੇ ਉਸ ਤਜਰਬੇ ਦੇ ਵਿੱਚੋਂ ਮੈਨੂੰ ਫਤਿਹ ਦੇ ਨਾਲ ਬਾਹਰ ਕੱਢਿਆ। ਇਹ ਸਾਰੀ ਮਹਿਮਾ ਮੇਰੇ ਪਰਮੇਸ਼ਵਰ ਦੀ ਹੈ, ਮੇਰੀ ਔਕਾਤ ਨਹੀਂ ਕਿ ਮੈਂ ਕੁਛ ਕਰਾਂ। ਪਰ ਹਾਂ, ਜਦ ਪਰਮੇਸ਼ਵਰ ਮੇਰੇ ਵੱਲ ਆ ਤਾਂ ਫਿਰ ਕਿਸੇ ਹੋਰ ਚੀਜ਼ ਦੀ ਔਕਾਤ ਨਹੀਂ ਕਿ ਉਹ ਮੈਨੂੰ ਹਰਾ ਸਕੇ। ਤਾਂ ਮੈਨੂੰ ਮਾਣ ਆ ਮੇਰੇ ਪਰਮੇਸ਼ਵਰ ਦੀ ਹੈਸੀਅਤ ਦੇ ਉੱਤੇ, ਮੈਨੂੰ ਮਾਣ ਆ ਇਸ ਚੀਜ਼ ਦੇ ਉੱਤੇ ਕਿ ਪਰਮੇਸ਼ਵਰ ਨੇ ਮੈਨੂੰ ਚੁਣਿਆ ਆ, ਮੈਨੂੰ ਮਾਣ ਆ ਇਸ ਚੀਜ਼ ਦੇ ਉੱਤੇ ਕਿ ਪਰਮੇਸ਼ਵਰ ਨੇ ਮੈਨੂੰ ਆਪਣੀ ਬੇਟੀ ਬਣਾਇਆ ਆ। ਔਰ ਮੈਨੂੰ ਇਸ ਚੀਜ਼ ਦਾ ਗਰਵ ਆ, ਪ੍ਰਾਊਡ ਆ ਕਿ ਪਰਮੇਸ਼ਵਰ ਦਾ ਆਤਮਾ ਪਰਮੇਸ਼ਵਰ ਨੇ ਮੈਨੂੰ ਦਿੱਤਾ ਆ ਔਰ ਤੁਹਾਡੇ ਲਈ ਵੀ ਮੁਹੱਈਆ ਕਰਵਾਇਆ ਆ, ਜੇ ਤੁਸੀਂ ਉਹਨੂੰ ਲੈ ਲਵੋ। ਔਰ ਅਮੇਜ਼ਿੰਗ ਟੈਸਟੀਮਨੀ ਆ 2-3 ਦਿਨ ਪਹਿਲਾਂ ਦੀ ਕਿ ਅਗਰ ਮੇਰਾ ਗਲਾ ਖੁੱਲਿਆ ਹੁੰਦਾ ਤੇ ਮੈਂ ਡੈਫੀਨੇਟਲੀ ਜਿਹੜੀਆਂ ਰੈਗੂਲਰ ਪ੍ਰੇਅਰਸ ਆ ਉਹ ਅਪਲੋਡ ਕਰਦੀ ਸੀਗੀ ਤੇ ਮੈਂ ਕਰਨੀਆਂ ਸੀਗੀਆਂ, ਪਰ ਮੇਰਾ ਗਲਾ ਬਿਲਕੁਲ ਨਹੀਂ ਚੱਲ ਰਿਹਾ ਸੀਗਾ। ਤਾਂ ਤੁਸੀਂ ਦੇਖਿਆ 4 ਤਰੀਕ ਦੀ ਮੀਟਿੰਗ ਸੀਗੀ ਇਸ ਮੱਲਾਂ ਵਾਲਾ ਦੇ ਵਿੱਚ। ਇੱਕ ਦਿਨ ਪਹਿਲੇ ਤੱਕ ਮੇਰਾ ਗਲਾ ਬੰਦ ਸੀਗਾ ਔਰ ਆਵਾਜ਼ ਨਹੀਂ ਨਿਕਲ ਰਹੀ ਸੀਗੀ। ਤਾਂ ਮੈਂ ਸੋਚਦੀ ਸੀਗੀ ਕਿ ਮੀਟਿੰਗ ਦੇ ਵਿੱਚ ਮੈਂ ਜਾਊਂਗੀ ਤੇ ਮੈਂ ਕੀ ਕਰੂੰਗੀ, ਪਰ ਮੈਂ ਕਿਹਾ ਪ੍ਰਭੂ ਤੁਸੀਂ ਮਹਾਨ ਆ, ਉੱਥੇ ਤੁਹਾਡੇ ਲੋਕਾਂ ਨੇ ਅਰੇਂਜ ਕੀਤਾ ਤੇ ਇਹ ਅਰੇਂਜਮੈਂਟ ਕਦੀ ਵੀ ਖਰਾਬ ਨਹੀਂ ਹੋ ਸਕਦਾ। ਡੈਫੀਨੇਟਲੀ ਪ੍ਰਭੂ ਤੁਸੀਂ ਸਮੁੰਦਰਾਂ ਨੂੰ ਫਾੜਿਆ ਆ ਤੇ ਤੁਸੀਂ ਮੇਰੇ ਲਈ ਸਾਰਾ ਕੁਝ ਕਰਨ ਦੇ ਲਈ ਅੱਜ ਵੀ ਸਾਮਰਥੀ ਆ। ਅੱਜ ਤੱਕ ਤੁਸੀਂ ਮੇਰੇ ਨਾਲ ਇੰਨਾ ਕੁਝ ਕੀਤਾ ਤੇ ਹੁਣ ਵੀ ਤੁਸੀਂ ਮੇਰੇ ਲਈ ਜ਼ਰੂਰ ਸਾਰਾ ਕੁਝ ਜਿਹੜਾ ਹੈ ਉਹ ਪੂਰਾ ਕਰੋਗੇ।
ਜਦੋਂ ਅਸੀਂ ਰਸਤੇ ਦੇ ਵਿੱਚ ਹੀ ਸੀਗੇ, ਮਾਰਨਿੰਗ ਨੂੰ ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ ਤੇ ਪਾਸਟਰ ਦਿਓਲ ਜੀ ਨੇ ਮੈਨੂੰ ਕਿਹਾ ਕਿ ਤੂੰ ਕੰਫਰਟੇਬਲ ਆ? ਮੈਂ ਕਿਹਾ, ਯੈਸ, ਮੈਂ ਕੰਫਰਟੇਬਲ ਹਾਂ, ਮੈਂ ਬਹੁਤ ਕੰਫਰਟੇਬਲ ਹਾਂ, ਸਾਰਾ ਕੁਝ ਠੀਕ ਹੋ ਜਾਣਾ ਹੈ। ਤੇ ਉਹਨਾਂ ਨੇ ਕਿਹਾ, ਮੈਂ ਖੁਸ਼ ਹਾਂ ਕਿ ਤੂੰ ਕਦੀ ਵੀ ਇੱਦਾਂ ਦੀ ਪ੍ਰੋਬਲਮ ਤੋਂ ਹਾਰ ਨਹੀਂ ਮੰਨਦੀ। ਔਰ ਉਹਨਾਂ ਨੇ ਵੀ ਪ੍ਰੇਅਰ ਕੀਤੀ। ਤੁਸੀਂ ਸਾਰੇ ਆਲਰੇਡੀ ਪ੍ਰੇਅਰਸ ਕਰਦੇ ਹੋ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਕਿ ਤੁਸੀਂ ਮੈਨੂੰ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਰੱਖਦੇ ਹੋ। ਤਾਂ ਜਦੋਂ ਅਸੀਂ ਉੱਥੇ ਗਏ, ਪ੍ਰਭੂ ਨੇ ਰਾਹ 'ਚ ਹੀ ਆਵਾਜ਼ ਖੋਲ੍ਹ ਦਿੱਤੀ ਔਰ ਉੱਥੇ ਇੰਨੀ ਸੋਹਣੀ ਮੀਟਿੰਗ ਹੋਈ, ਇੰਨਾ ਪਾਵਰਫੁਲ ਸਰਮਨ ਹੋਇਆ, ਇੰਨੀ ਪਾਵਰਫੁਲ ਹੀਲਿੰਗ ਹੋਈ ਉੱਥੇ। ਪਰਮੇਸ਼ਵਰ ਦੇ ਆਤਮਾ ਨੇ ਜ਼ਬਰਦਸਤ ਤਰੀਕੇ ਨਾਲ ਕੰਮ ਕੀਤਾ। ਔਰ ਜਦੋਂ ਅਸੀਂ ਮੀਟਿੰਗ ਕਰਕੇ ਵਾਪਸ ਆਏ ਤੇ ਰਸਤੇ ਵਿੱਚ ਮੇਰੀ ਆਵਾਜ਼ ਫਿਰ ਤੋਂ ਬੰਦ ਹੋਈ। ਔਰ ਸੱਚੀ ਪਰਮੇਸ਼ਵਰ ਆਪਣੇ ਕੰਮ ਦੇ ਲਈ, ਜਿੱਦਾਂ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਕਹਿੰਦਾ ਜੇ ਇਹ ਲੋਕ ਚੁੱਪ ਕਰ ਜਾਣਗੇ ਤਾਂ ਪੱਥਰ ਚਿੱਲਾ ਉੱਠਣਗੇ। ਤਾਂ ਸੱਚੀ ਪ੍ਰਭੂ ਪੱਥਰਾਂ ਨੂੰ ਵੀ ਬੋਲਣ ਲਾ ਸਕਦੇ ਆ। ਮੈਂ ਤਾਂ ਪਰਮੇਸ਼ਵਰ ਦੀ ਬੇਟੀ ਆ, ਮੈਂ ਪਰਮੇਸ਼ਵਰ ਦੀ ਦਾਸੀ ਆ ਔਰ ਮੈਂ ਪਰਮੇਸ਼ਵਰ ਨੂੰ ਪ੍ਰੇਮ ਕਰਨ ਵਾਲੀ, ਪਰਮੇਸ਼ਵਰ ਦੀ ਚੁਣੀ ਹੋਈ, ਠਹਿਰਾਈ ਹੋਈ, ਉਹਦੇ ਹੱਥ ਦੀ ਇੱਕ ਰਚਨਾ ਆ। ਤਾਂ ਕਿਉਂ ਨਹੀਂ ਉਹ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਕੰਮ ਕਰਨ ਵਾਲਾ ਪਰਮੇਸ਼ਵਰ ਜ਼ਰੂਰ ਮੇਰੀ ਜ਼ਿੰਦਗੀ 'ਚ ਮੇਰੀ ਆਵਾਜ਼ ਨੂੰ ਪਹਿਲਾਂ ਨਾਲੋਂ ਵੀ ਵੱਧ ਬੁਲੰਦ ਕਰੇਗਾ ਮੇਰਾ ਪਰਮੇਸ਼ਵਰ। ਔਰ ਉਹਨੇ ਮੇਰੀ ਆਵਾਜ਼ ਨੂੰ ਫਿਰ ਖੋਲ੍ਹਿਆ। ਕੱਲ੍ਹ ਸਰਮਨ ਨਹੀਂ ਕਰ ਹੋਇਆ ਸੀ ਸੰਡੇ ਮੀਟਿੰਗ ਦੇ ਵਿੱਚ, ਕਿਉਂਕਿ ਗੋਡ ਨੋਜ਼ ਕਿ ਉੱਥੇ ਡਿਵਾਈਨ ਹੈਲਪਰਸ ਆਲਰੇਡੀ ਆ, ਪ੍ਰਭੂ ਦੇ ਦਾਸ ਉੱਥੇ ਆ ਔਰ ਹੋਰ ਪਾਸਟਰ ਸਾਹਿਬਾਨ, ਪ੍ਰਭੂ ਦੇ ਚੁਣੇ ਹੋਏ ਦਾਸ ਆ ਉਹ ਸਾਰੇ ਆ। ਤਾਂ ਪ੍ਰਭੂ ਨੇ ਕੱਲ੍ਹ ਮੈਨੂੰ ਰੈਸਟ ਦਿੱਤੀ ਔਰ ਅੱਜ ਮਾਰਨਿੰਗ ਦੇ ਵਿੱਚ ਮੈਂ ਦੇਖਿਆ ਕਿ ਨਹੀਂ ਤਾਂ ਇਸ ਵੇਲੇ ਮੇਰੀ ਆਵਾਜ਼ ਨਹੀਂ ਨਿਕਲਦੀ ਸੀ। ਜਿੱਦਾਂ ਜਿੱਦਾਂ ਦਿਨ ਨਿਕਲਦਾ ਸੀ, ਉੱਦਾਂ ਉੱਦਾਂ ਥੋੜ੍ਹੀ ਬਹੁਤੀ ਆਵਾਜ਼ ਨਿਕਲਦੀ ਸੀ। ਤਾਂ ਪ੍ਰਭੂ ਨੇ ਅੱਜ ਮਾਰਨਿੰਗ ਦੇ ਵਿੱਚ ਮੈਨੂੰ ਆਵਾਜ਼ ਦਿੱਤੀ ਔਰ ਮੈਂ ਡਿਕਲੇਅਰ ਕਰਦੀ ਹਾਂ ਕਿ ਇਹ ਆਵਾਜ਼ ਪ੍ਰਭੂ ਦੇ ਅਨੁਗ੍ਰਹਿ ਦੇ ਨਾਲ ਜ਼ਰੂਰ ਬਣੀ ਰਹੂਗੀ ਔਰ ਮੈਨੂੰ ਕਿਸੇ ਸਰਜਰੀ ਦੀ ਜ਼ਰੂਰਤ ਕਦੀ ਨਹੀਂ ਪੈਣੀ, ਸਪੈਸ਼ਲੀ ਮੇਰੇ ਵੋਕਲ ਕਾਰਡਸ ਦੇ ਲਈ। ਔਰ ਮੈਨੂੰ ਜ਼ਿੰਦਗੀ ਦੇ ਵਿੱਚ ਪ੍ਰਭੂ ਕਿਰਪਾ ਕਰਨ, ਕਦੀ ਵੀ ਕੋਈ ਇਹੋ ਜਿਹੀ ਨੌਬਤ ਨਾ ਆਏ, ਕਿਉਂਕਿ ਦੇਖੋ, ਕਦੀ ਵੀ ਅਸੀਂ ਬਿਮਾਰੀ ਵਿੱਚ ਅਗਰ ਪੈਂਦੇ ਆ, ਇਸ ਲਈ ਨਹੀਂ ਕਿ ਪ੍ਰਭੂ ਸਾਨੂੰ ਬਿਮਾਰ ਕਰਨਾ ਚਾਹੁੰਦੇ, ਜਾਂ ਤਾਂ ਇਸ ਲਈ ਹੁੰਦਾ ਕਿ ਪ੍ਰਭੂ ਸਾਨੂੰ ਤਜਰਬਾ ਦੇਣਾ ਚਾਹੁੰਦੇ ਆ, ਸਾਨੂੰ ਇੱਕ ਬ੍ਰੇਕ ਦੇਣਾ ਚਾਹੁੰਦੇ ਆ, ਕਿਉਂਕਿ ਵਚਨ 'ਚ ਲਿਖਿਆ, ਮੇਰੇ ਰਾਹ ਤੁਹਾਡੇ ਨਾਲੋਂ ਵੱਖਰੇ, ਮੇਰੀਆਂ ਸੋਚਾਂ ਵੱਖਰੀਆਂ ਆ। ਤਾਂ ਪ੍ਰਭੂ ਦੀ ਯੋਜਨਾ ਕਿਸ ਬਿਧ ਆ, ਉਹਨੂੰ ਅੰਡਰਸਟੈਂਡ ਕਰਨਾ ਇੰਨਾ ਈਜ਼ੀ ਤੇ ਨਹੀਂ ਆ, ਪਰ ਹਾਂ, ਇਹ ਜ਼ਰੂਰ ਆ ਕਿ ਤੁਸੀਂ ਭਰੋਸਾ ਕਰ ਸਕਦੇ ਆ ਕਿ ਪ੍ਰਭੂ ਬੁਰਾਈ ਚੋਂ ਵੀ ਭਲਾਈ ਕੱਢਣ ਦੇ ਲਈ ਸਾਮਰਥੀ ਆ ਔਰ ਪ੍ਰਭੂ ਦੇ ਕੋਲੇ ਜੋ ਸਾਡੇ ਲਈ ਪਲੈਨਿੰਗਸ ਆ, ਉਹ ਵੰਡਰਫੁਲ ਆ, ਅਮੇਜ਼ਿੰਗ ਆ, ਐਂਡ ਉਹ ਸਾਡੇ ਲਾਭ ਦੀਆਂ ਆ, ਸਾਡੀਆਂ ਬੈਨੀਫਿਟ ਦੀਆਂ ਆ। ਤਾਂ ਇਸ ਲਈ ਸਾਨੂੰ ਗਮਗੀਨ ਹੋਣ ਦੀ ਜ਼ਰੂਰਤ ਨਹੀਂ ਆ, ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਆ, ਬੋਦਰ ਹੋਣ ਦੀ ਜ਼ਰੂਰਤ ਨਹੀਂ ਆ ਕਿ ਮੇਰੇ ਨਾਲ ਕਿਉਂ ਹੋਇਆ, ਕੀ ਹੋਊਗਾ।
ਮੈਂ ਇਸ ਲਈ ਹਮੇਸ਼ਾ ਖੁਸ਼ ਰਹਿੰਦੀ ਆ ਕਿ ਅਗਰ ਕੋਈ ਟੈਸਟ ਆ ਵੀ ਗਿਆ, ਸੋ ਵਾਟ? ਟੈਸਟ ਕੀ ਆ? ਮੇਰੀ ਅਪਕਮਿੰਗ ਟੈਸਟੀਮਨੀ ਆ। ਤਾਂ ਜਦ ਕਦੀ ਵੀ ਟੈਸਟ ਆਏ, ਮੈਨੂੰ ਸੈਡ ਨਹੀਂ ਹੋਣਾ ਪੈਂਦਾ। I don't know about you ਕਿ ਤੁਹਾਡੇ ਨਾਲ ਕਿੱਦਾਂ ਜਾਂਦਾ ਆ, ਪਰ ਮੈਂ ਟੈਸਟ ਦੇਖ ਕੇ, ਬਰਕਤ ਵਾਲੀਆਂ ਚੀਜ਼ਾਂ ਨਹੀਂ ਹੈ ਕਿ ਮੈਂ ਇਹਨਾਂ ਨੂੰ ਅਹਿਮੀਅਤ ਦੇਵਾਂ। ਬੇਸ਼ੱਕ ਤੁਸੀਂ ਉਹਨਾਂ ਚੀਜ਼ਾਂ ਦੇ ਦੁੱਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਭੁਗਤ ਰਹੇ ਹੋ, ਮੈਂ ਇਸ ਚੀਜ਼ ਨੂੰ ਝੂਠ ਨਹੀਂ ਕਹਿੰਦੀ, ਪਰ ਹੁਣ ਸਮਾਂ ਆ ਗਿਆ ਕਿ ਤੁਸੀਂ ਇਹਨਾਂ ਚੀਜ਼ਾਂ ਦੇ ਦੁੱਖ ਚੋਂ ਬਾਹਰ ਆ ਜਾਓ ਔਰ ਪਰਮੇਸ਼ਵਰ ਤਿਆਰ ਆ ਤੁਹਾਨੂੰ ਇਹਨਾਂ ਚੀਜ਼ਾਂ ਦੇ ਗਮ ਚੋਂ, ਇਹਨਾਂ ਚੀਜ਼ਾਂ ਦੇ ਦੁੱਖ ਦੇ ਵਿੱਚੋਂ ਬਾਹਰ ਕੱਢਣ ਦੇ ਲਈ। ਹਾਲੇਲੂਇਆ।